ਫਤਿਹ ਸਾਂਝੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਖੇਚਲ ਦਿੱਤੀ ਗਈ ਹੈ ਕਿ ਜਿਵੇਂ ਪਿਛਲੇ ਵੀ 15-20 ਦਿਨ ਤੋਂ ਖਬਰਾਂ ਜਿਹੜੀਆਂ ਉਹ ਆ ਰਹੀਆਂ ਨੇ ਇਹ ਕੱਲ ਤੋਂ ਮੀਡੀਆ ਚ ਕਈ ਤੇ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਜਾ ਰਹੀਆਂ ਨੇ ਜਿੱਥੋਂ ਤੱਕ ਸਿੰਘ ਸਭਾਨ ਦਾ ਬਦਲਦਾ ਸਵਾਲ ਆ। ਇਹ ਕੋਈ ਨਵੀਂ ਗੱਲ ਨਹੀਂ ਕਿ ਅਕਾਲ ਤਖਤ ਦੇ ਜੇਹਦਰ ਸਾਹਿਬ ਨੂੰ ਬੁਲਾਇਆ ਗਿਆ। ਉਹ ਆਪ ਵੀ ਚਾਹੁੰਦੇ ਸਨ ਕਿ ਸਾਡੇ ਕੋਲ ਦੋ ਅਹੁਦੇ ਨੇ। ਇੱਕ ਅਹੁਦੇ ਦੀ ਸੇਵਾ ਹੋਰ ਕਿਹਨੂੰ ਦਿੱਤੀ ਜਾਏ ਤੇ ਇੱਕ ਅਹੁਦੇ ਦੀ ਸੇਵਾ ਜਿਹੜੀ ਆ ਹੋਰ ਕਿਹਨੂੰ ਦਿੱਤੀ ਜਾਏ। ਜਿੱਥੋਂ ਤੱਕ ਕਾਲੀ ਵਰਕਰਾਂ ਦਾ ਸਵਾਲ ਆ। ਇਸ ਗੱਲ ਦਾ ਵਿਰੋਧ ਕਰਨ ਦਾ ਸਵਾਲ ਆ। ਉਹਦੀ ਕੋਈ ਟਕ ਨਹੀਂ ਬਣਦੀ। ਇਹ ਤਾਂ ਸ਼ੁਰੂ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵਿੱਚੋਂ ਪ੍ਰਧਾਨ ਬਣਦੇ ਨੇ ਤੇ ਉਹਦੇ ਵਿੱਚੋਂ ਐਗਜ਼ੀਕਟਿਵ ਕਮੇਟੀ ਬਣਦੀ ਹੈ ਜਿਹਨੂੰ ਅੰਦਰੂਨੀ ਕਮੇਟੀ ਕਹਿੰਦੇ ਆ ਕਿ ਐਗਜ਼ੀਕਟਿਵ ਕਮੇਟੀ ਦਾ ਫੈਸਲਾ ਹੈ ਕਿ ਜਿਹੜੀ ਸਿੰਘ ਸਭਾ ਨਾਲ ਦੀ ਬਦਲੀ ਹੋਈ ਹੈ ਜਾਂ ਬਦਲ ਕੇ ਨਵੇਂ ਸਿੰਘ ਸਭਾ ਨੂੰ ਲਾਇਆ ਗਿਆ ਤੇ ਇਸ ਕਰਕੇ ਜਿਹੜੀ ਗੱਲ ਕੋਈ ਅਕਾਲੀ ਦਰ ਨੂੰ ਕਮਜ਼ੋਰ ਕਰਨ ਵਾਲੀ ਹੋ ਰਹੀ ਹੈ ਉਸ ਤੋਂ ਬਚਣ ਵਾਸਤੇ ਕੋਈ ਫੈਸਲੇ ਲਈ ਜਾਂਦੇ ਨੇ ਇਥੋਂ ਤੱਕ ਅਕਾੰਤ ਤੱਕ ਦਾ ਸਵਾਲ ਹੈ ਸਾਡੀ ਸਭ ਤੋਂ ਸਰਵੋੱਚ ਹਸਤੀਆ ਸਰਵ ਸਥਾਨਿਆ ਉਹਨੂੰ ਅੱਜ ਵੀ ਅਸੀਂ ਨਮਸਕਾਰ ਕਰਨੇ ਆ ਸਿਰ ਝੁਕਾਉਣੇ ਆ ਪਰ ਜੇ ਵਿਅਕਤੀਗਤ ਬੰਦਾ ਕੋਈ ਗੱਲ ਨਹੀਂ ਕਰਦਾ ਠੀਕ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇਹ ਇੰਤੋਂ ਪਹਿਲਾ ਹੋਣ ਚਾਹੀਦਾ 2 ਸਾਲ ਦੋ ਸਾਲ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਤੇ ਉਦੋਂ ਦੇ ਮਹਾਨ ਯੋਧਿਆਂ ਨੇ ਜਿਨ੍ਹਾਂ ਨੇ ਗੁਰਦੁਆਰੇ ਨੂੰ ਯਾਦ ਕਰਾਇਆ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਤੇ ਉਹਨਾਂ ਮਹਾਨ ਸ਼ਹੀਦਾਂ ਨੇ ਜਿਹੜੇ ਉਦੋਂ ਹੋਏ ਤੇ ਬਾਅਦ ਚ ਜਿਹੜੇ ਪੈਰੋਕਾਰ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾਉਣ ਦਾ ਫੈਸਲਾ ਕੀਤਾ ਤੇ ਨਾਲ ਇਹ ਕੇ ਫੈਸਲਾ ਕੀਤਾ ਇੱਕ ਰਾਜਨੀਤਿਕ ਪਾਰਟੀ ਬਣਾਉਣੀ ਚਾਹੀਦੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਵਾਰਡ ਦਾ ਕੰਮ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਕਤਾਂ ਦੇ ਤੇ ਇਹ ਧਰਮ ਪ੍ਰਚਾਰ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜਿਹੜੀ ਆ ਉਹ ਕੰਮ ਕਰੇ ਤੇ ਅੱਜ ਜੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਮਜ਼ੋਰ ਹੁੰਦੀ ਹੈ ਸੋ ਇਸ ਕਰਕੇ ਜਿਹੜਾ ਵਾਦ-ਵਿਵਾਦ ਉੱਠਿਆ ਹੈ ਕਈਆਂ ਦੀ ਸੁਰ ਨਹੀਂ ਲੱਦੀ ਕਈਆਂ ਦੇ ਨਜੀਵਚਾਰ ਹੋਣਗੇ ਇਸ ਕਰਕੇ ਮੈਂ ਤੁਹਾਨੂੰ ਖਿੱਚ ਦਤੀ ਆ ਕਿ ਸਾਡੀ ਕੌਮ ਨੂੰ ਸਾਡੀ ਪਾਰਟੀ ਨੂੰ ਸਾਡੇ ਵਰਕਰਾਂ ਨੂੰ ਦੁੱਧ ਚੋਂ ਕੱਢਿਆ ਜਾਏ ਕੋਈ ਅਸੀਂ ਗੱਲ ਨਹੀਂ ਸਰਦਾਰ ਸੁਖਬੀ ਸਿੰਘ ਜੀ ਇਬਾਦਤ ਦੇ ਨਾਲ ਸਾਰੇ ਪਾਰਟੀ ਦੇ ਹਰਕਰ ਛੋਟੇ ਤੋਂ ਲੈ ਕੇ ਵੱਡੇ ਤੱਕ ਉਹਦੇ ਨਾਲ ਨੇ ਭਰਤੀ ਕੀਤੀ ਗਈ ਆ ਭਰਤੀ ਦੀਆਂ ਕਾਪੀਆਂ ਜਮ੍ਹਾਂ ਹੋ ਰਹੀਆਂ ਨੇ ਇੱਥੋਂ ਦੀਆਂ ਬਾਗੀ ਸੁਰਾਂ ਦਾ ਸਵਾਲ ਆ ਬਾਗੀ ਸੁਰਾਂ ਨੂੰ ਕਿਨੇ ਕਿਹਾ ਵੀ ਤੁਸੀਂ ਭਰਤੀ ਨਾ ਕਰੋ ਸਾਡੇ ਕਾਰਜਕਾਰੀ ਪ੍ਰਧਾਨ ਸਤਕਾਰਯੋਗ ਹੁੰਦਰ ਸਾਹਿਬ ਨੇ ਆਪ ਸਾਰੇ ਬੰਦਿਆਂ ਨੂੰ ਕਿਹਾ ਕਿ ਤੁਸੀਂ ਕਾਪੀਆਂ ਲੈ ਲਓ ਭਰਤੀ ਕਰੋ ਜੇ ਤੁਹਾਨੂੰ ਸੁਖਬੀਰ ਸਿੰਘ ਜੀ ਬਾਦਲ ਦੇ ਉੱਤੇ ਕੋਈ ਇਤਰਾਜ਼ ਆ ਤੇ ਆਪਣੇ ਡੈਲੀਗੇਟ ਵੱਧ ਬਣਾ ਲਓ ਤੁਸੀਂ ਆਪਣਾ ਕੈਂਡੀਡੇਟ ਦੇ ਦਿਓ ਆਪ ਭਰਤੀ ਨਹੀਂ ਕਰ ਸਕੇ ਆਪ ਕਾਪੀਆਂ ਨਹੀਂ ਛਪਾ ਸਕੇ ਆਪ ਲੋਕਾਂ 'ਚ ਜਾ ਨਹੀਂ ਸਕਦੇ ਦੇਖੋ ਚੰਗੇ ਚੰਗੇ ਅਹੁਦਿਆਂ ਤੇ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਮੁੱਖ ਮੰਤਰੀ ਰਹੇ ਨੇ ਇਹ ਪ੍ਰਧਾਨ ਸਾਹਿਬ ਸਾਡੇ ਜਿਹੜੇ ਸਾਫਕਾ ਨੇ ਅੱਜ ਦਾ ਸੁਖਵੀਰ ਸਿੰਘੀ ਬਾਦਲ ਇਹ ਮੁੱਖ ਮੰਤਰੀ ਸਰ ਪੰਜਾਬ ਦੇ ਉਦੋਂ ਇਹਨਾਂ ਲੋਕਾਂ ਨੇ ਆਨੰਦ ਮਾਣੇ ਤੇ ਹੁਣ ਕਿਹੜੇ ਮੂਹ ਨਾਲ ਲੋਕਾਂ ਨੂੰ ਜਾ ਕੇ ਕਹਿਣਗੇ ਕਿ ਵੱਖਰੀ ਭਰਤੀ ਕਰਨੀ ਹੈ ਤਕੜੀ ਨਿਸ਼ਾਨ ਤੇ ਭਰਤੀ ਉਹ ਕਰ ਨਹੀਂ ਸਕਦੇ ਕਾਨੂੰਨੀ ਗੱਲ ਗਲਤ ਹੈ ਨਮਾ ਨਿਸ਼ਾਨ ਇਸ ਕਰਕੇ ਨਹੀਂ ਦੇ ਰਹੇ ਵੀ ਕੱਲ ਦਾ ਨਵਾਂ ਬਣਾਉਣਾ ਸੋ ਆ ਆ ਵੀ ਬੜੀ ਦੋਚਿੱਤੀ ਜਿਆ ਇਹ ਉਲਟੇ ਸਿੱਧੇ ਬਿਆਨ ਦੇ ਦੇ ਕੇ ਲੋਕਾਂ ਨੂੰ ਦੁਬਤਾ ਜਿਹਾ ਹੁੰਦੇ ਨੇ ਇਸ ਕਰਕੇ ਤੁਹਾਨੂੰ ਇਹ ਖੇਚ ਦਿੱਤੀ ਆ ਕਿ ਜੋ ਐਗਜ਼ੀਕਟਿਵ ਨੇ ਫੈਸਲਾ ਕੀਤਾ ਉਹ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜ਼ਬੂਤ ਕੀਤਾ ਔਰ ਚੰਗੇ ਸੂਝਵਾਨ ਬੰਦੇ ਜਿਹੜੇ ਚੰਗੇ ਦੂਰੰਦੇਸ਼ੀ ਤੇ ਗਿਆਨ ਪ੍ਰਾਪਤ ਬੰਦੇ ਨੇ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਅਕਾਲ ਤਖਤ ਦੇ ਜਹਦਰ ਲਾਇਆ ਗਿਆ ਜਿਹੜਾ ਸਹੀ ਫੈਸਲੇ ਲੈਣਗੇ ਸੋਇਸ਼ ਕਰਕੇ ਜਿੱਥੋਂ ਤੱਕ ਆ ਸਰਦਾਰ ਸਿੰਘ ਮੀਤ ਸਿੰਘ ਦੀ ਬਾਣੀ ਦੀ ਗੱਲ ਆ ਉਹਨਾਂ ਸਿਰ ਨਵਾ ਕੇ ਜੋ ਧਾਰਮਿਕ ਸਜ਼ਾ ਸੀ ਉਹ ਸੁਣੀ ਔਰ ਕਿਦੋਂ ਪਰੰਤੂ ਵੀ ਨਹੀਂ ਕੀਤਾ ਜਿਹੜੇ ਬੰਦੇ ਸਕਿਉਰਟੀ ਵਾਲੇ ਸਨ ਉਹ ਵੀ ਕਹਿੰਦੇ ਸਨ ਕਿ ਲਗਾਤਾਰ ਇੱਕ ਧਾਰਮਿਕ ਸਥਾਨ ਤੇ ਤੁਸੀਂ ਇਹ ਸਜ਼ਾ ਪੂਰੀ ਨਾ ਕਰੋ ਇੱਕ ਦਿਨ ਇੱਕ ਥਾਂ ਲਾਓ ਕਿਉਂਕਿ ਚੇਨ ਟੁੱਟ ਜਾਂਦੀ ਹੈ ਜਿਹੜੇ ਹਮਲਾਵਰ ਹੁੰਦੇ ਨੇ ਤੇ ਉਹਦੇ ਨਹੀਂ ਜੋ ਕਾਲ ਤੱਕ ਦਾ ਹੁਕਮ ਆ ਮੈਂ ਇੱਕੋ ਥਾਂ ਹੀ ਭਰਤੀ ਲਗਾਤਾਰ ਦੋ ਦੋ ਦਿਨ ਕਰ ਰਹੀ ਹਾਂ ਇਹ ਗੋਲੀ ਵੀ ਚੱਲੀ ਉਹ ਫਿਰ ਸੇਵਾ ਕਰਦੇ ਰਹੇ ਗੋਲੀ ਤੋਂ ਮਸਾ ਬਚੇ ਜੇ ਇੱਕ ਆਰਥਿਕ ਦੇ ਜਹਦਾਰ ਨੇ ਕੋਈ ਗੱਲ ਕਹੀ ਆ ਤੇ ਉਹ ਸਿਰ ਨਵਾ ਕੇ ਸਾਰੀ ਗੱਲ ਮੰਨਦੇ ਰਹੇ ਭਾਵੇਂ ਉਹ ਕੋਈ ਦੋਸ਼ ਨਹੀਂ ਸੀ ਸਿੱਧ ਹੁੰਦੇ ਪਰ ਫਿਰ ਵੀ ਹਾਂ ਦਾ ਜਵਾਬ ਹਾਂ ਚ ਦਿੰਦੇ ਰਹੇ ਸੋ ਇਸ ਕਰਕੇ ਧਰਮ ਨੂੰ ਜਾ ਵੀ ਪੁਤਲੀ ਗੋਲੀ ਵੀ ਲੱਗ ਚਲੀ ਸੀ ਤਾਂ ਵੀ ਸਾਰੀ ਗੱਲ ਮੰਨਦੇ ਰਹੇ ਤੇ ਹੁਣ ਇਹ ਗੱਲ ਕਹੀ ਜਾਣੀ ਕਦੀ ਕਿ ਭਰਤੀ ਠੀਕ ਆ ਮੁੜ ਕੇ ਕਹਿ ਲੈਣਾ ਭਰਤੀ ਗਲਤ ਆ ਚਾਰ ਬੰਦੇ ਮਿਲ ਕੇ ਆ ਗਏ ਉਹਨੂੰ ਕੋਈ ਗੱਲ ਕਹਿ ਦੇਣੀ ਆ ਔਰ ਇੱਕ ਸਿਆਣੇ ਬੰਦੇ ਸੂਝਵਾਨ ਦਾ ਤੇ ਸਿੰਘ ਸਾਹਿਬ ਦਾ ਇਹ ਹੈ ਨਾ ਸਾਰਿਆਂ ਨੂੰ ਇਕੱਠੇ ਕਰਨ ਪਰ ਜੇ ਸਿਮਰਜੀਤ ਜੀ ਸੇ ਮਾਨ ਆਪਣੀ ਪਾਰਟੀ ਦੀ ਭਰਤੀ ਕਰਦਾ ਉੱਤੇ ਕੋਈ ਕਿੰਤੂ ਪੰਤੂ ਨਹੀਂ ਜਾਂ ਮਰਤਪਾਲ ਨਹੀਂ ਕੋ ਕਰਦੇ ਨੇ ਭਰਤੀ ਕੋਈ ਕਿੰਤੂ ਪੰਤੂ ਨਹੀਂ ਜੇ ਦੂਜਿਆਂ ਨੂੰ ਕਹਿੰਦੇ ਭਰਤੀ ਕਰੋ ਕਰਦੇ ਰਹੇ ਆ ਜਾ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਜਿਹਦੀ ਸੇਵਾ ਕਰ ਰਹੇ ਨੇ ਉਹਨਰ ਸਾਹਿਬ ਤੇ ਸਿਕ ਵੀ ਸਿੰਘ ਬਾਦਲ ਇਹਨਾਂ ਤੇ ਸਾਰੇ ਕਿੰਤੂ ਪਰੇ ਤੋਂ ਹੁੰਦੇ ਨੇ ਕਿ ਕੋਈ ਸ਼ਾਸ਼ਾ ਨੇ ਬੜੀਆਂ ਡੁੰਗੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਏ ਚੋਣ ਇਸ ਕਰਕੇ ਫਗਰੇ ਕਾਉਣ ਦਾ ਜਿਹੜਾ ਬਾਦਲ ਸਾਹਿਬ ਦਾ ਉਹਨਾ ਅਵਾਰਡ ਵਾਪਸ ਕੀਤਾ ਵਿੱਚ ਨਾਲ ਇਹ ਗੱਲ ਕਹਿਤੀ ਕਿ ਸਾਡੇ ਲੀਡਰਾਂ ਨੂੰ ਵੀ ਇਹ ਸੇਵਾ ਕੰਮ ਚ ਸਫਲ ਨੇ ਤੇ ਜੀਐਸ ਬੰਦੇ ਨੇ ਇੱਡੀ ਲੰਮਾ ਸਮਾਂ ਜੇਰ ਕੱਟੀ ਕਲ ਜਲਨ ਤਗੜੇ ਕਰਨ ਵਾਸਤੇ ਧਾਰਮਿਕ ਯਾਦਗਾਰਾਂ ਬਣਾਈਆਂ ਪੰਜਾਬ ਦੀ ਡਵੈਲਪਮੈਂਟ ਕਰਾਈ ਚੰਗੀਆਂ ਸਕੀਮਾਂ ਲੋਕਾਂ ਲਈ ਲੈ ਕੇ ਆਏ ਇਹਨੂੰ ਜਿਹੜਾ ਬੰਦਾ ਦੁਨੀਆ ਤੇ ਨਹੀਂ ਉਹਦਾ ਆਵਾੜ ਹੀ ਵਾਪਸ ਲੈ ਲਓ ਕਿ ਤਾਂ ਵੀ ਸੁਖਬੀਰ ਸਿੰਘ ਜੀ ਬਾਦਲ ਹੁਣਾਂ ਨੇ ਸਿਰ ਝੁਕਾ ਕੇ ਕਿਹਾ ਔਰ ਲੋਕਾਂ ਨੂੰ ਵਰਕਰਾਂ ਨੂੰ ਰੋਕਿਆ ਗਿਆ ਕਿ ਭਾਵੇਂ ਤੁਹਾਨੂੰ ਕੋਈ ਗੱਲ ਨਹੀਂ ਵੀ ਖੰਦ ਪਰ ਅਸੀਂ ਅਕਾਲ ਤਖਤ ਦੇ ਅੱਗੇ ਸਿਰ ਝੁਕਾਉਨੇ ਆ ਅਸੀਂ ਇਹਨਾਂ ਫੈਸਲਿਆਂ ਤੇ ਅਸੀਂ ਕਿੰਤੂ-ਪੰਤੂ ਨਹੀਂ ਕਰਨਾ ਸੋ ਇਸ ਲਈ ਜੋ ਅੱਜ ਗੱਲ ਚੱਲ ਰਹੀ ਹੈ ਇਹ ਬਿਲਕੁਲ ਇੱਕ ਕੂੜ ਪਰ ਜਾ ਰਿਹਾ ਕ੍ਰੋਨੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਜਿਹੜੀਆਂ ਇਹ ਸਾਰੀਆਂ ਗੱਲਾਂ ਹੋ ਰਹੀਆਂ ਨੇ ਇਹਨਾਂ ਤੋਂ ਤੁਹਾਨੂੰ ਬਚਨ ਦੀ ਲੋੜ ਆ ਸੋ ਅਗਲੇ ਸਮੇਂ ਦੇ ਵਿੱਚ ਜੋ ਹੁਣ ਹੋਣਾ ਆ ਜੋ ਹੋ ਰਿਹਾ ਆ ਸਾਰੀ ਗੱਲ ਲੋਕਾਂ ਦੇ ਸਾਹਮਣੇ ਆਉਣੀ ਆ ਤੁਸੀਂ ਮੀਡੀਆ ਵਾਲੇ ਬੜੇ ਸਤਿਕਾਰਯੋਗ ਜੀ ਤੁਸੀਂ ਵੇਖਿਆ ਕਿ ਪਹਿਲਾਂ ਤੋਂ ਜਿਹੜੇ ਬੰਦੇ ਜਾਣਦੇ ਨੇ ਕਿ ਕਈ ਅਕਾਲੀ ਦਲ ਤੇ ਪੀੜਾਂ ਬੜੀਆਂ ਕਈ ਅਕਾਲੀ ਦਲ ਵੱਖਰੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਜਿਹੜਾ ਅਕਾਲੀ ਦਲ ਲੋਕਾਂ ਦੇ ਵਿੱਚ ਕੰਮ ਕਰ ਰਿਹਾ ਜਾ ਜਨੇ ਕੀਤਾ ਉਹਨੇ ਹੋਂਦ ਚ ਰਹਿਣਾ ਵੱਡੇ ਬਦਲ ਸਾਹਿਬ ਲਈ ਕਈ ਵਾਰੀ ਕਰਾਸੀ ਜਾਇਆ ਨਿੱਕੇ ਬਦਲ ਸਾਹਿਬ ਜਿਹੜੇ ਨੇ ਇਹਨਾਂ ਮਿਹਰੇ ਲਈ ਕਈ ਕੁਝ ਹੋਇਆ ਤੇ ਸਰਕਾਰਾਂ ਵੀ ਬਣਦੀਆਂ ਰਹੀਆਂ ਹੁਣ ਅੱਗੇ ਵੀ ਬਣਨ ਨੂੰ ਤਿਆਰ ਆ ਲੋਕ ਹੁਣ ਦੂਜੀਆਂ ਸਰਕਾਰਾਂ ਤੋਂ ਅੱਕ ਚੁਕੇ ਨੇ ਵੱਖਰੇ ਵੱਖਰੇ ਲੋਕਾਂ ਨੂੰ ਲਾਲਚ ਦੇ ਕੇ ਸਰਕਾਰਾਂ ਬਣਾਈਆਂ ਗਈਆਂ ਤੇ ਹੁਣ ਜਿਹੜੇ ਦੂਜੀਆਂ ਸਰਕਾਰਾਂਾਂ ਦੇ ਅੰਦਰ ਖਾਤੇ ਰਲੇ ਨੇ ਜਾਂ ਦੂਜੀਆਂ ਏਜੰਸੀਆਂ ਨਾਲ ਰਲੇ ਨੇ ਉਹ ਚਾਹੁੰਦੇ ਨੇ ਵੀ ਕਾਲੀ ਦਲ ਨੂੰ ਮਜ਼ੂਰ ਕੀਤਾ ਜਾਏ ਜੋ ਇਸ ਕਰਕੇ ਵੀਰੋ ਤੁਹਾਨੂੰ ਸਾਰਿਆਂ ਨੇ ਖੇਚ ਦਿੱਤੀ ਆ ਬਾਕੀ ਸਾਰੇ ਸਾਥੀ ਮੇਰੇ ਆਏ ਦੇ ਹਲਕਾ ਇੰਚਾਰਜ ਵੀ ਸਾਰੇ ਉਮੀਦਵਾਰ ਵੀ ਇਹਦਾ ਵੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਜਿਹੜਾ ਨੇ ਪ੍ਰੈਸ ਨੋਟ ਜਾਰੀ ਕੀਤਾ ਜਾਂ ਜਿਨ੍ਹਾਂ ਦੇ ਸਾਈਨ ਹੋਏ ਆ ਉਹਨਾਂ ਤੇ ਕਾਰਵਾਈ ਵੀ ਹੋएगी ਫਿਰ ਪਾਰਟੀ ਦੇ ਵਿੱਚ ਇੱਕ ਇਹਨਾਂ ਨੇ ਕੀਤੇ ਨੇ ਪ੍ਰੈਸ ਨੋਟ ਤੇ ਕਿ ਇਹਨਾਂ ਨੇ ਕਿਹਦਾ ਕੀ ਦੇ ਲੋਕਣਾ ਚਾਹੁੰਦੇ ਕੱਲ ਮਜੀਠੀਆ ਸਾਹਿਬ ਨੇ ਜਿਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ ਜਿਨ੍ਹਾਂ ਦੇ ਉੱਪਰ ਅਰਦਾਸਪੁਰ ਦਾ ਵੀ ਹੈਗਾ ਪ੍ਰਧਾਨਜੀਤ ਦੇ ਸਾਈਨ ਹੈਗੇ ਜਿੱਥੋਂ ਤੀਕਾ ਦੇਖੋ ਕਿਸੇ ਦੇ ਸਾਈਨਾਂ ਦੀ ਗੱਲ ਆ ਜਾਂ ਕਿਸੇ ਦੇ ਕੋਈ ਦਸਦੀ ਗੱਲ ਆ ਆਪਣੇ ਨਿੱਜੀ ਵਿਚਾਰ ਕਿਸੇ ਦੇ ਹੋ ਸਕਦੇ ਨੇ ਤੇ ਜਿੱਥੋਂ ਤੱਕ ਕੋਈ ਕਾਰਵਾਈ ਦਾ ਸਵਾਲ ਆ ਉਹ ਪ੍ਰਧਾਨ ਸਾਹਿਬ ਨੇ ਵੇਖਣਾ ਕਿ ਕੀ ਕਾਰਵਾਈ ਬਣਦੀ ਆ ਕੀ ਕਾਰਵਾਈ ਨਹੀਂ ਬਣਦੀ ਨਿੱਜੀ ਵਿਚਾਰ ਕੋਈ ਵੀ ਦੇ ਸਕਦਾ ਪਾਰਟੀ ਦੇ ਵਿੱਚ ਬਹਿ ਕੇ ਇਹ ਗੱਲ ਜ਼ਰੂਰ ਆ ਕਿ ਉਹਨੂੰ ਪ੍ਰਸ਼ਤ ਨਹੀਂ ਜਾਣਾ ਚਾਹੀਦਾ ਜੇ ਕੋਈ ਗੱਲ ਹੈਗੀ ਆ ਤੇ ਪ੍ਰਧਾਨ ਜੀ ਦੇ ਹੀ ਉਥੇ ਹਾਜੀ ਬਹਿ ਕੇ ਅੰਦਰ ਕੋਈ ਗੱਲ ਕਰ ਲੈਂਦੇ ਤੇ ਗਾੜੀ ਫੈਸਲਾ ਜਿਹੜਾ ਉਹ ਜੋ ਵੀ ਕਰਨਾ ਉਹ ਪ੍ਰਧਾਨ ਜੀ ਨੇ ਕਰ ਉਹ ਦਸਦਾ ਬਿਆਨ ਆ ਕਿ ਨਾ ਪਾਰਟੀ ਦੇ ਵਿੱਚ ਸ਼ੁਰਾ ਮਾਰਿਆ ਇੱਦਾਂ ਕਿ देखो पार्टी दी गल जेडी मैं कर रियां इदे खिलाफ बोलना ते बड़ी मट्टी गल माड़ी है यो एग्जीक्यूटिव ਦਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਐਗਜ਼ੈਕਟਿਵ ਬਣਾਈ ਹੈ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਇਹ ਕਿੰਤੂਪਨਤੂ ਕਰਨ ਤੇ ਐਗਜ਼ੈਕਟਿਵ ਨੇ ਫੈਸਲਾ ਗਲਤ ਕੀਤਾ ਸ਼੍ਰੋਮਣੀ ਕਮੇਟੀ ਦੇ ਉਥੋਂ ਦੇ ਹੋਰ ਅਧਿਕਾਰ ਕਰਨ ਕਿ ਸ਼੍ਰੋਮਣੀ ਐਗਜ਼ੈਕਟਿਵ ਕਮੇਟੀ ਨੇ ਜਿਹੜਾ ਫੈਸਲਾ ਗਲਤ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦਾ ਤੇ ਇਹ ਹੱਕ ਹੀ ਨਹੀਂ ਬਣਦਾ ਵੀ ਉਹ ਗੱਲ ਕਰਨ ਯਕਤ ਅੱਤਕਤੇ ਜਹੇਦਾਰ ਜਿਹੜੇ ਬਦਲੇ ਗਏ ਨੇ ਜਾਂ ਪਹਿਲਾਂ ਹੀ ਬਦਲੇ ਰਹੇ ਆਂ ਕਾਨੂੰਨ ਦੇ ਅਨਸਾਰ ਬਦਲੀਆਂ ਮੈਂ ਹੁੰਦੀਆਂ ਨੇ ਤੇ ਉੱਥੇ ਬਿਠਾਏ ਵੀ ਜਾਂਦੇ ਨੇ ਤੇ ਅਕਾਲੀ ਦਲ ਦਾ ਤੇ ਇਚ ਰੋਲ ਹੀ ਕੋਈ ਨਹੀਂ ਸਾਨੂੰ ਤਾਂ ਸਫਾਈ ਤਾਂ ਲੈਣੀ ਪੈ ਰਹੀ ਆ ਕਿ ਬਾਰ-ਬਾਰ ਡਾਇਰੈਕਟ ਇੰਡਾਇਰੈਕਟ ਤਿੱਕਰ ਨਾਲ ਅਕਾਲੀ ਦਲ ਨੂੰ ਬਦਨਾਮ ਕੀਤਾ ਜਾ ਰਿਹਾ ਤੇ ਸਰਦਾਰ ਸੁਖਬੀਰ ਸਿੰਘ ਨੂੰ ਬਦਨਾਮ ਕੀਤਾ ਜਾ ਰਿਹਾ ਇੱਚ ਅਕਾਲੀ ਦਲ ਤੇ ਵਰਕਰ ਦਾ ਤੇ ਕਿਸਦਾ ਫਰਜ਼ ਹੀ ਨਹੀਂ ਬਣਦਾ ਵੀ ਉਹ ਦਿੰਦੂਪੁਰ ਤੋਂ ਇਲੈਕਟਰ ਨਾਲ ਗੱਲ ਕਰਨ